ਵੈਸੇ ਜ਼ਿਆਦਾਤਰ ਇਹ ਤਕਰੀਬਨ ਆਪਣੇ ਮੋਸਟਲੀ ਬੰਦੇ ਜਿਹੜੇ ਕੇਰਲਾ ਤੋਂ ਲੈ ਕੇ ਆਏ ਇਹਨੂੰ। ਇਹਨਾਂ ਦੇ ਪਿੱਛੋਂ ਜਿੱਦਾਂ ਕਬੂਤਰ ਵਾਂਗੂ ਇਦਾਂ ਫਲਾਵਰ ਜੇ ਵਾਂਗੂ ਟੇਲ ਰੱਖਦੇ ਆ।
ਹਾਂ, ਇਹ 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 ਕਬੂਤਰ ਸ਼ੇਪਡ ਆ ਗਈ ਹਨਾ।
ਹਾਂਜੀ ਹਾਂਜੀ, ਬਹੁਤ ਛੋਟਾ ਸਾਈਜ਼ ਆ ਬਿਲਕੁਲ।
ਮੁਰਗੇ ਇਹਨਾਂ ਦੇ ਕਬੂਤਰਾਂ ਵਰਗੇ ਆ ਤੇ ਕਬੂਤਰ ਇਹਨਾਂ ਦੇ ਮੁਰਗਿਆਂ ਵਰਗੇ ਆ।
ਹਾਂਜੀ, ਇਹ ਜੇ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਇੱਕ ਅੱਧਾ ਕਿਤੇ ਪੇਅਰ ਹੋ ਸਕਦਾ, ਇਸ ਤੋਂ ਜ਼ਿਆਦਾ ਨਹੀਂ।
ਇਹ ਤਾਂ ਮੁਰਗਾ ਹੀ ਬਾਈ ਬੱਕਰੇ ਜਿੱਡਾ ਤਾਂ ਵੱਡਾ ਹੀ ਬਹੁਤ ਆ।
ਹਾਂਜੀ, ਇਹਦਾ ਮਸੀਂ ਮੈਨੂੰ ਲੱਗਦਾ ਜੇ weight ਅਸੀਂ ਕੰਡੇ ਤੇ ਕਰਕੇ ਦੇਖਿਆ ਸੀਗਾ, ਇਹ ਦੋ ਸੌ ਗ੍ਰਾਮ ਤੋਂ ਉੱਪਰ ਨਹੀਂ ਇਹਦਾ weight ਹੈਗਾ ਮੇਲ ਦਾ।
ਅੱਛਾ,
ਇਹ ਦੇਖਣ ਨੂੰ ਐਵੇਂ ਲੱਗਦਾ ਜਿਵੇਂ ਘੱਟੋ ਘੱਟ ਅੱਠ ਕਿਲੋ ਦਾ ਹੋਵੇ, ਪਰ ਉੱਪਰ ਫੈਦਰ ਹੀ ਜ਼ਿਆਦਾ ਇਹਨਾਂ ਦੇ ਵਿੱਚ, ਇਹਨਾਂ ਦਾ ਭਾਰ ਜਿਹੜਾ ਉਹ ਮਸੀਂ ਹੁੰਦਾ ਆ ਵੀ ਕੋਈ ਡੇਢ ਦੋ ਕਿਲੋ ਬਸ। ਇਹ ਜੀ ਸਿਲਵਰ ਟਰਕੀ ਆ, ਇਹ ਪੰਜਾਬ ਦੇ ਵਿੱਚ ਅਜੇ ਜਿੱਦਾਂ ਬਹੁਤ ਜ਼ਿਆਦਾ ਘੱਟ ਆ।
ਹਾਂ,
ਇਹ ਮੇਰੇ ਖਿਆਲ ਨਾਲ ਵੱਧ ਤੋਂ ਵੱਧ ਪੰਜ ਜਾਂ ਛੇ ਪੇਅਰ ਹੋਰ ਬੰਦੇ ਦੇ ਕੋਲ ਇਹਦੇ ਨਾਲ ਦੇ ਹੋਣਗੇ।
ਇਹ ਰੇਅਰ ਆ।
ਹਾਂਜੀ, ਇਹ ਬਹੁਤ ਰੇਅਰ ਬਰੀਡ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮੇਰੇ ਨਾਲ ਮੇਰਾ ਵੱਡਾ ਵੀਰ ਆ ਕੁਲਵੀਰ, ਵੀਰੇ ਨੂੰ ਕਾਕਾ ਵੀ ਕਹਿੰਦੇ। ਵੀਰੇ ਕੀ ਸਵਾਗਤ ਆ ਜੀ ਤੁਹਾਡਾ, ਕਾਇਮ ਆ ਤਾਂ?
ਹਾਂਜੀ ਹਾਂਜੀ, thank you ਵੀਰੇ। ਹਾਂਜੀ, ਬਹੁਤ ਵਧੀਆ, ਤੁਹਾਡਾ ਆਉਣ ਤੇ thank you ਵੀਰੇ ਇੱਥੇ।
ਚਲੋ ਸ਼ੁਕਰ। ਜ਼ਰੂਰ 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 ਵੱਡੇ ਬਾਈ, ਗੱਲ ਪਤਾ ਕੀ ਆ, ਇਹ ਤੁਸੀਂ ਪਹਿਲੇ ਸੀਨ ਦੇਖ ਕੇ ਤਾਂ ਤੁਹਾਨੂੰ ਵੀਡੀਓ ਬਾਰੇ ਪਤਾ ਲੱਗ ਹੀ ਗਿਆ ਹੋਣਾ, ਪਰ ਮੈਂ ਤੁਹਾਨੂੰ ਫੇਰ ਦੱਸਦਾ ਯਾਰ, ਇੰਨਾ ਪੈਸਾ ਤਾਂ ਬੰਦਾ ਮੇਰੇ ਵਰਗਾ ਘਰ ਤੇ ਨਹੀਂ ਲਾਉਂਦਾ ਜਿੰਨਾ ਵੱਡੇ ਬਾਈ ਨੇ ਆਪਦੇ ਸ਼ੌਂਕ ਤੇ ਲਾਇਆ। ਵੀਰੇ ਇਸ ਲਾਈਨ 'ਚ ਪਿਆ ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੀਰ ਘੱਟੋ ਘੱਟ ਮੈਂ ਸਕੂਲ ਟਾਈਮ 'ਚ ਪੜ੍ਹਦਾ ਸੀਗਾ, ਜਿੱਦਾਂ ਘੱਟ ਮੈਨੂੰ ਲੱਗਦਾ ਕਿ ਕੋਈ ਪਚਾਸੀ ਛਿਆਸੀ ਦਾ ਇਸ ਲਾਈਨ ਵਿੱਚ ਹੋਣਾ ਜੀ।
ਜੀ ਜੀ ਹਾਂ ਜੀ
ਹਾਂਜੀ, ਪਹਿਲਾਂ ਕਬੂਤਰ, ਕਬੂਤਰਾਂ ਤੋਂ ਫਿਰ ਹੌਲੀ ਹੌਲੀ ਮੁਰਗਿਆਂ ਵਿੱਚ ਆ ਗਏ, ਫਿਰ ਨਾਲ ਬੱਕਰੀਆਂ ਦਾ, ਡੌਗ ਦਾ, ਕੋਈ ਛੱਡੀ ਨਹੀਂ ਫਿਰ ਕੋਈ ਚੀਜ਼, ਸਾਰਾ ਕੁਝ ਇਹ ਫੇਜ਼ੈਂਟ ਤੱਕ ਸਾਰਾ ਕੁਝ ਫਿਰ
ਜੀ ਜੀ, ਕੁਛ ਛੱਡਿਆ ਹੀ ਨਹੀਂ ਕਿਸੇ ਪਾਸੋਂ ਯਾਰ। ਮੈਂ ਤੁਹਾਨੂੰ ਇਹ ਕਹਿ ਸਕਦਾ ਵੀ ਜਿਹੜੇ ਫਾਰਮ ਤੇ ਮੈਂ ਖੜਾ, ਦੁਨੀਆ ਦਾ ਦੁਨੀਆ ਦਾ ਕਹਿ ਸਕਦਾ, ਦੁਨੀਆ ਦਾ ਸਭ ਤੋਂ ਆਲੀਸ਼ਾਨ ਤੇ ਮਹਿੰਗਾ ਫਾਰਮ ਮੈਂ ਕਹਿ ਸਕਦਾ ਜੋ ਅਸੀਂ ਦੇਖਿਆ, ਜੋ ਅਸੀਂ ਵਿਜ਼ਿਟ ਕੀਤਾ। ਇਦੋਂ ਕਾਪੀ ਹੋ ਜੇ ਕੁਝ ਕਹਿ ਨਹੀਂ ਸਕਦੇ, ਪਰ ਵੀਰੇ ਕੁਲਦੀਪ ਨੇ ਪਹਿਲਾਂ ਸ਼ੁਰੂਆਤ ਕਰਤੀ।
ਜੀ।
ਵੀਰੇ ਇਹ ਪਿੰਡ ਕਿਹੜਾ ਮਾੜਾ ਆਪਾਂ ਦੱਸਾਂਗੇ?
ਇਹ ਪਿੰਡ ਚੱਕ ਪੀਰਪੁਰ ਹੈ ਮੇਰਾ ਵੀਰ, ਨਕੋਦਰ ਦੇ ਨੇੜੇ ਪੈ ਜਾਂਦਾ ਆਪਣੇ।
ਜੀ
ਜਲੰਧਰ ਵੀ ਆਪਾਂ ਨੂੰ ਜਿੱਦਾਂ ਬਾਰਾਂ ਚੌਦਾਂ ਕਿਲੋਮੀਟਰ ਹੀ ਪੈਂਦਾ, ਤੇ ਨਕੋਦਰ ਵੀ ਤਕਰੀਬਨ ਜਿਹੜਾ ਇੱਥੋਂ ਸਾਰਾ ਬਾਰਾਂ ਕੁ ਕਿਲੋਮੀਟਰ ਆ ਜੀ।
ਜੀ ਹੂੰ ਬਾਹਲਾ ਸਮਾਂ ਨਾ ਵੀਰੇ, ਮੈਨੂੰ ਖਿੱਚ ਜੀ ਪੈਂਦੀ ਜਾਨਵਰਾਂ ਨੂੰ, ਮਾੜਾ ਕਰਕੇ ਸ਼ੁਰੂ ਆਪਾਂ।
ਹਾਂਜੀ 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 ਮਹਾਰਾਜ
ਹੂੰ ਆਪਣੇ ਕੋਲੇ ਇਸ ਇਸ ਹੁਣ ਆਪਣੇ ਜਿੰਨੇ ਫਾਰਮ ਹਾਊਸ 'ਚ ਆਪਾਂ ਖੜੇ ਆ, ਆਪਾਂ ਇੱਕ ਪਾਸੇ ਖੜੇ ਆ, ਆਪਾਂ ਇਹ ਕਹਿ ਸਕਦੇ ਆ ਕਿੰਨੇ ਕੁ ਜਾਨਵਰ ਇੱਥੇ ਇੱਥੇ ਹੋਣਗੇ ਜਿਹੜੇ ਆਪਾਂ ਨੂੰ ਅੱਖੀਂ ਦਿਖ ਰਹੇ ਆ?
ਜੀ। ਘੱਟੋ ਘੱਟ ਜਿੱਦਾਂ ਆਪਣੇ ਕੋਲ ਮੇਰੇ ਹਿਸਾਬ ਨਾਲ ਪੰਤਾਲੀ ਪਲੱਸ ਆਪਣੇ ਕੋਲ ਬਰੀਡ ਹੈਗੀਆਂ।
ਪੰਤਾਲੀ ਪਲੱਸ ਬਰੀਡ।
ਹਾਂ, ਪੰਤਾਲੀ ਪਲੱਸ ਹੈ
ਜੇ ਜੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਆਈਂ ਕਹਿਦਾ ਵੀ ਵੀਰੇ ਜੇ ਕੋਈ ਮੰਗ ਲਵੇ ਜਾਂ ਕੋਈ ਮੰਗ ਕਰ ਲੇ, ਫਿਰ ਆਪਾਂ ਕੀ ਕਰਾਂਗੇ?
ਜੀ। ਹਾਂਜੀ ਵੀਰ, ਆਪਾਂ ਆਪਣੇ ਕੋਲ ਜਿੱਦਾਂ ਹੈਚਿੰਗ ਮਸ਼ੀਨ ਆਪਣੀਆਂ ਆ, ਤੇ ਆਪਾਂ ਜਿਹਦਾ ਘਰ ਦਾ ਹੀ ਸਾਰਾ ਪ੍ਰੋਡਕਟ ਆਪਣਾ ਤਿਆਰ ਕਰਦੇ ਹਾਂ, ਤੇ ਉਹ ਆਪਾਂ ਡਿਸਕ੍ਰਿਪਸ਼ਨ 'ਚ ਨੰਬਰ ਜ਼ਰੂਰ ਦੇਵਾਂਗੇ, ਕਿਉਂਕਿ ਅਸੀਂ ਮੈਂ ਖੁਦ ਜਿੱਦਾਂ ਐਨ ਆਰ ਆਈ ਆ, ਨਾਲ ਮੇਰਾ ਭਤੀਜਾ ਉਹ ਵੀ ਐਨ ਆਰ ਆਈ ਆ।
ਅੱਛਾ ਅੱਛਾ ਜੀ ਜੀ ਵੱਡੇ ਬਾਈ,
ਹੁਣ ਜਿੱਦਾਂ ਸਾਡੇ ਨਾਲ ਤਾਂ ਫੋਨ 'ਤੇ ਕੰਟੈਕਟ ਹੋ ਸਕਦਾ।
ਹਾਂ ਸਹੀ ਗੱਲ ਹੈ ਜੀ।
ਹਾਂ, ਕਿਉਂਕਿ ਇੱਥੇ ਤਾਂ ਇੱਕ ਸਾਡੀ ਇਹ ਸਟਾਰਟਿੰਗ ਆ, ਹਜੇ ਅਸੀਂ ਕੰਮ ਨੂੰ ਹੋਰ ਆਉਣ ਵਾਲੇ ਟਾਈਮ 'ਚ ਵਧਾਉਣਾ ਚਾਹੁੰਦੇ ਹਾਂ, ਹਜੇ ਹੋਰ ਵੱਡਾ ਕਰਾਂਗੇ ਇਹਨੂੰ ਕੰਮ ਨੂੰ।
ਹੋਰ ਵੱਡਾ ਕਰੋਗੇ, ਇਹ ਸ਼ੁਰੂਆਤ ਹੀ ਹੈ।
ਇਹ ਸ਼ੁਰੂਆਤ ਆ ਹਜੇ, ਇੱਕ ਸਟਾਰਟਿੰਗ, ਯਾਨੀ ਕਿ ਇੱਕ ਕਹਿੰਦੇ ਨੇ ਗੇਟ ਬਣਾਇਆ ਹਜੇ ਅਸੀਂ।
ਇੱਕ ਗੇਟ ਆ ਜੀ।
ਸਾਡੇ ਸਾਡੇ ਵਰਗੇ ਨੂੰ ਦੇਖ ਕੇ ਲੱਗਦਾ ਵੀ ਬਾ ਐਂਡ ਹੋ ਗਿਆ, ਇੱਥੇ ਦੁਨੀਆ ਖਤਮ ਹੀ ਹੋ ਗਈ, ਐਂਡ ਹੀ ਹੋ ਗਿਆ, ਪਰ ਨਹੀਂ, ਇਹ ਹਜੇ ਸ਼ੁਰੂਆਤ ਆ।
ਨਹੀਂ ਨਹੀਂ,
ਇੱਧਰ ਨੂੰ ਆਈਏ ਵੀਰੇ ਆਪਾਂ।
ਇੱਕ ਗੇਟ ਆ। ਹਾਂਜੀ,
ਆਹ ਕਿਹੜੀ ਬਰੀਡ ਆ? ਮੈਂ ਤਾਂ ਬਰੀਡ ਪਹਿਲੀ ਵਾਰੀ ਤਾਂ ਮੈਂ ਵੀਰੇ ਤਾਂ ਖਰਗੋਸ਼ ਹੀ ਦੱਸਦਾ ਇਹਨੂੰ।
ਇਹਨਾਂ ਨੂੰ ਬ੍ਰਦਰ ਸਿਲਕੀ ਕਹਿੰਦੇ ਆ।
ਅੱਛਾ, ਕਿਹੜੇ ਕਿ ਕਿਹੜੇ ਕਿਹੜੇ ਦੇਸ਼ ਦੀ ਬਰੀਡ ਆ?
ਹਾਂਜੀ, ਇਹ ਸਿਲਕੀ ਆ ਵੀਰੇ।
ਆਪਣੇ ਇੰਡੀਆ ਦੀ ਹੈ ਕਿ ਬਾਹਰਲੀ ਹੈ?
ਇਹ ਆਪਣੇ ਇੰਡੀਆ ਦੇ ਵਿੱਚ ਹੁਣ ਤਾਂ ਕਾਫੀ ਆ ਜਿੱਦਾਂ, ਤੇ ਵੈਸੇ ਜ਼ਿਆਦਾਤਰ ਇਹ ਤਕਰੀਬਨ ਆਪਣੇ ਮੋਸਟਲੀ ਬੰਦੇ ਜਿਹੜੇ ਕੇਰਲਾ ਤੋਂ ਲੈ ਕੇ ਆਏ ਇਹਨੂੰ।
ਅੱਛਾ, ਇਹ ਊਂ ਕੇਰਲਾ ਬਰੀਡ ਕਹਿ ਸਕਦਾ ਮੈਨੂੰ?
ਹਾਂ, ਕੇਰਲਾ ਬਰੀਡ ਨਹੀਂ ਕਹਿ ਸਕਦੇ, ਕੇਰਲਾ ਨੇ ਵੀ ਸਾਰਾ ਪਿੱਛੋਂ ਹੀ ਇੰਪੋਰਟ ਕਰਵਾਇਆ ਜਿੰਨਾ, ਕਿਉਂਕਿ ਜਾਨਵਰ ਸਾਰਾ ਬਾਹਰੋਂ ਹੀ ਆਇਆ।
ਹਾਂ, ਇਹ ਉਦੋਂ ਹੀ ਪਿੱਛੋਂ ਆਇਆ।
ਹਾਂਜੀ
ਹੂੰ, ਲੈ ਵੀ ਆਹ ਨਿਗਾਹ ਮਾਰ, ਆਹ ਬਾਵਾ ਰੰਗ ਦੇ ਵੱਡੇ ਬਾਈ ਤੁਹਾਡੇ ਕੋਲੇ।
ਹਾਂਜੀ, ਇਹਨਾਂ ਨੂੰ ਬਾਰਬਨ ਟਰਕੀ ਕਹਿੰਦੇ ਭਾਜੀ।
ਇਹ ਬਾਰਬਨ ਟਰਕੀ ਆ ਗਿਆ। ਇਹ ਤੁਹਾਡੇ ਕੋਲ ਕਲਰ ਬਾਵਾ ਨਹੀਂ ਇਹਦੇ?
ਹਾਂਜੀ
ਮੈਂ ਦੋ ਤਿੰਨ ਕਲਰ ਦੇਖ ਲਏ ਇਹਦੇ।
ਹਾਂਜੀ ਹੈ, ਪਰ ਇਹਦਾ ਰੈੱਡ ਜਿੱਦਾਂ ਰੈੱਡ ਟਰਕੀ ਦੇ ਨਾਂ ਤੇ ਇਹਦਾ ਫੇਮਸ ਹੈ। ਜਿਵੇਂ ਹੁਣ ਇਹ ਨਾਲ ਦੇ ਕੇਸ ਵਿੱਚ ਆ ਪਹਿਲ ਜੀ ਪਾ ਰਹੇ ਹੁਣ, ਇਹਨਾਂ ਦੀ ਬਿਊਟੀ ਜਿਹੜੀ ਇਹ ਹੋਰ ਵੀ ਜ਼ਿਆਦਾ ਵੱਧ ਜਾਂਦੀ ਜਦੋਂ ਇਹ ਆਹ ਕੰਮ ਕਰਦੇ ਆ।
ਜੀ ਜੀ, ਇਹ ਇਸ ਚ ਵੱਡੇ ਆ ਉਹਨਾਂ ਨਾਲੋਂ?
ਇਹ ਮੇਲ ਆ, ਜਿੱਦਾਂ ਜਿਹੜਾ ਮੇਲ ਆ ਇਹ ਮੋਰ ਵਾਂਗੂ ਪੈਰ ਪਾਉਂਦਾ, ਜਿਹੜੀ ਫੀਮੇਲ ਆ ਉਹ ਬਿਲਕੁਲ ਸਾਦੇਪਨ 'ਚ ਹੀ ਰਹਿੰਦੀ ਆ।
ਅੱਛਾ, ਇਹ ਮੇਲ ਆ ਗਏ। ਹੂੰ, ਜੇ ਇਹਨਾਂ ਚੋਂ ਜਾਨਵਰ ਪਸੰਦ ਆ ਜੇ ਕਿਸੇ ਨੂੰ, ਜੇ ਖਰੀਦਣਾ ਹੋਵੇ ਦੇ ਦੋਗੇ?
ਬਾਈ ਜੀ ਆਲ ਬਰੀਡ ਆਲ ਸੇਲ ਆ।
ਅੱਛਾ ਬਈ, ਇਹ ਕਹਿ ਸਕਦਾ ਵੀ ਜਿਹੜਾ ਬੰਦਾ ਭਾਲ ਚ ਪਸੰਦ ਕਰ ਲੇ ਯਾਰ, ਇੱਥੇ ਸਾਰੇ ਜਹਾਨ ਦੀ ਨਸਲ ਦੇ ਬਰੀਡ ਦੇ ਤੁਹਾਨੂੰ ਜਾਨਵਰ ਮਿਲ ਜਾਣਗੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਲੈ
ਬਾਕੀ ਰੇਟ ਜਿਹੜੇ ਆਪਣੇ ਨਾ ਉਹ ਬਿਲਕੁਲ ਨੋਰਮਲ ਹੁੰਦੇ, ਜੋ ਪਿੱਛੇ ਜਿੱਦਾਂ ਜੋ ਟ੍ਰੇਡਿੰਗ ਵਾਲੇ ਬੰਦੇ ਨਾਲ ਰੇਟ ਆ ਉਹੀ ਆਮ ਆਪਣੇ ਕਸਟਮਰ ਨਾਲ ਹੁੰਦਾ ਆਪਣਾ।
ਜੀ ਜੀ। ਹੂੰ, ਯਾਰ ਮੇਰੇ ਵਰਗੇ ਨੂੰ ਤਾਂ ਇੰਨਾ ਕੁ ਪਤਾ ਹੁੰਦਾ, ਇੱਕ ਕੜਕਨਾਥ ਹੁੰਦਾ, ਇੱਕ ਦੇਸੀ ਹੁੰਦਾ, ਤੇ ਇੱਕ ਚਿੱਟੇ ਨੂੰ ਬਲੈਲਰ ਕਹਿ ਦਿੰਦੇ ਆ, ਤੇ ਤਿੰਨ ਹੀ ਪਤਾ ਮੈਨੂੰ ਤਾਂ।
ਹਾਂਜੀ, ਬਲੈਲਰ ਵੀ ਕਹਿੰਦੇ ਕਾਫੀ ਆ। ਹਾਂਜੀ, ਇਹ ਜਿੱਦਾਂ ਹੁਣ ਉਨਾਗਾ ਡੋਰੀ ਆ, ਇਹ ਜਿੱਦਾਂ ਜਿੱਦਾਂ ਵੱਡੇ ਹੋਈ ਗਏ ਇਹਨਾਂ ਦੀ ਟੇਲ ਛੇ ਤੋਂ ਸੱਤ ਫੁੱਟ ਲੰਬੀ ਹੋ ਜਾਂਦੀ ਪਿੱਛੇ।
ਇਹ ਆ ਆ ਨਾਗਾ ਡੋਰੀ ਆ।
ਹਾਂਜੀ
ਅੱਛਾ, ਇਹ ਮੈਨੂੰ ਬੱਚਾ ਲੱਗਦਾ ਜੇ ਨਾ।
ਹਾਂਜੀ, ਇਹ ਛੋਟਾ ਅਜੇ ਸੈਮੀ ਸੈਮੀ ਅਡਲਟ ਹੈ ਇਹ ਜਿੱਦਾਂ, ਇਹ ਛੇ ਤੋਂ ਸੱਤ ਫੁੱਟ ਪਿੱਛੇ ਟੇਲ ਖਿੱਚ ਦਊਗਾ।
ਕਿੰਨੀ ਟੇਲ ਟੇਲ ਕਿੰਨੀ ਜਾਊ ਇਹਦੀ? ਛੇ ਤੋਂ ਸੱਤ ਫੁੱਟ ਦੀ?
ਹਾਂਜੀ
ਤੇ ਇਹਦੇ ਤਾਂ ਪਿੰਜਰਾ ਹੀ ਵੱਡਾ ਕਰਨਾ ਪਊ ਇਹਦਾ।
ਹਾਂਜੀ, ਫਿਰ ਜਿੱਦਾਂ ਥੋੜ੍ਹਾ ਖੁੱਲ੍ਹੇ ਵਿੱਚ ਇਹਨੂੰ ਛੱਡਣ ਦੀ ਹੋ ਜਾਂਦੀ ਹੈ ਫਿਰ ਥੋੜ੍ਹੀ ਜਿਹੀ।
ਉਸ ਹਿਸਾਬ ਨਾਲ ਤਾਂ ਇਹ ਥੋੜੀ ਥਾਂ 'ਚ ਆ ਫਿਰ ਅਜੇ।
ਹਾਂਜੀ ਹਾਂਜੀ,
ਹੂੰ, ਇਹ ਆਹ ਤੇ ਮੈਂ ਤੁਹਾਨੂੰ ਕਹੀ ਕਲਰ, ਇਹਨਾਂ ਦਾ ਕਲਰ ਚੇਂਜ ਆ ਗਿਆ ਹਨਾ।
ਇਹ ਜੀ ਸਿਲਵਰ ਟਰਕੀ ਆ। ਇਹ ਪੰਜਾਬ ਦੇ ਵਿੱਚ ਅਜੇ ਜਿੱਦਾਂ ਬਹੁਤ ਜ਼ਿਆਦਾ ਘੱਟ ਆ।
ਹੂੰ,
ਇਹ ਮੇਰੇ ਖਿਆਲ ਨਾਲ ਵੱਧ ਤੋਂ ਵੱਧ ਪੰਜ ਜਾਂ ਛੇ ਪੇਅਰ ਹੋਰ ਬੰਦੇ ਦੇ ਕੋਲ ਇਹਦੇ ਨਾਲ ਦੇ ਹੋਣਗੇ।
ਇਹ ਰੇਅਰ ਆ।
ਹਾਂਜੀ, ਇਹ ਬਹੁਤ ਰੇਅਰ ਬਰੀਡ ਆ, ਇਹਨੂੰ ਸਿਲਵਰ ਟਰਕੀ ਕਹਿੰਦੇ ਆ।
ਹੂੰ,
ਸਭ ਤੋਂ ਕੋਸਟਲੀ ਜਿੱਦਾਂ ਇਹੀ ਆਉਂਦੀ ਆ ਜਿੱਦਾਂ ਇਸ ਨਸਲ ਦੇ ਵਿੱਚ।
ਇਹ ਇਹ ਉਦੋਂ ਮਹਿੰਗਾ। ਅੱਛਾ
ਹਾਂ, ਇਹ ਸਭ ਤੋਂ ਇਹਨਾਂ ਦਾ ਕਿੰਗ ਇਹੀ ਆ, ਇਹ ਕਿੰਗ ਆ।
ਅੱਛਾ, ਕਿੰਗ ਆ ਇਹ।
ਇੱਥੇ ਆ ਕੇ ਜਿਹੜਾ ਟਰਕੀ ਦੀ ਜਿਹੜੀ ਬਰੀਡ ਆ ਉਹ ਖਤਮ ਆ।
ਇਹ ਕਿੰਗ ਆ ਭਾਈ, ਐਡੂ ਤੋਂ ਉੱਤੇ ਕੋਈ ਨਹੀਂ ਟਰਕ।
ਇਸ ਤੋਂ ਉੱਪਰ ਹੈ ਲੇਕਿਨ ਉਹ ਹਜੇ ਇੰਡੀਆ ਦੇ ਵਿੱਚ ਆਈ ਨਹੀਂ, ਉਹ ਆਈ ਨਹੀਂ।
ਜੋ ਸਿਰਾ ਕਰਾਉਣੀ ਸੀ ਆਪਾਂ ਕਰਾਤੀ, ਗੱਲ ਇਹ ਹੈ।
ਹਾਂ ਉਹ ਹਾਂ ਜੀ, ਉਹਦੀ ਵੀ ਟਰਾਈ ਚੱਲਦੀ ਆ ਜੇ, ਦੇਖੋ ਜਦੋਂ ਮਹਾਰਾਜ ਨੇ ਚਾਹਿਆ ਤੇ।
ਆ ਜਾ, ਉਹ ਵੀ ਲਿਆਉਣਗੇ ਭਾਈ ਹੁਣ।
ਹਾਂਜੀ
ਹਾਂ, ਆ ਜਾਈਏ ਗਾਹਾਂ, ਆ ਜਾਈਏ ਗਾਹਾਂ, ਆ ਜਾਈਏ ਗਾਹਾਂ।
ਹਾਂਜੀ,
ਲੈ ਰਮਾਨ ਆ ਜਾ ਇੱਧਰ, ਆ ਜਾ ਆ ਜਾ ਆ ਜਾ। ਇਹ ਕਿਹੜੀ ਨਸਲ ਆ ਗਈ?
ਇਹ ਟੇਲ ਬੈਂਟਮ ਮੁਰਗੀ ਹੈ ਜੀ।
ਅੱਛਾ,
ਹਾਂਜੀ, ਇਹਨਾਂ ਦੇ ਪਿੱਛੋਂ ਜਿੱਦਾਂ ਕਬੂਤਰ ਵਾਂਗੂ ਇਦਾਂ ਫਲਾਵਰ ਜੇ ਵਾਂਗੂ ਟੇਲ ਰੱਖਦੇ ਆ।
ਹਾਂ, ਇਹ ਇਹ ਕਬੂਤਰ ਸ਼ੇਪਡ ਆ ਗਈ ਹਨਾ।
ਹਾਂਜੀ ਹਾਂਜੀ, ਬਹੁਤ ਛੋਟਾ ਸਾਈਜ਼ ਹੈ, ਬਿਲਕੁਲ ਪਾਕਟ ਸਾਈਜ਼ ਇਹਨਾਂ ਦਾ।
ਹੂੰ, ਉਹ ਯਾਰ ਇੱਕ ਗੱਲ ਮੈਂ ਹੋਰ ਦੇਖੀ ਬਾਈ ਹੁਣਾਂ ਕੋਲ ਨਸਲ ਇਹੋ ਜਿਹੀ ਆ, ਮੁਰਗੇ ਇਹਨਾਂ ਦੇ ਕਬੂਤਰਾਂ ਵਰਗੇ ਆ ਤੇ ਕਬੂਤਰ ਇਹਨਾਂ ਦੇ ਮੁਰਗਿਆਂ ਵਰਗੇ ਆ।
ਹਾਂਜੀ ਹਾਂ ਹਾਂਜੀ, ਕਬੂਤਰ ਦੇ ਬਾਕੀ ਜਿਹੜੇ ਕੇਸ ਆ ਨਾ ਇਹ ਬਾਅਦ ਵਿੱਚ ਆਪਾਂ ਦਿਖਾ ਲਾਂਗੇ।
ਇਹ ਜਿਹੀਆਂ ਨਸਲਾਂ ਯਾਰ ਇਹਨਾਂ ਕੋਲੇ ਜੀ। ਹਾਂ ਬਸ ਠੀਕ ਆ, ਬਸ ਜਿੱਧਰ ਨੂੰ ਤੁਹਾਡੀ ਇੱਛਾ।
ਹਾਂਜੀ, ਇਹ ਵੀ ਬਿਲਕੁਲ ਲੇਟੈਸਟ ਨਸਲ ਆ। ਇਹ ਅਜੇ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਇੱਕ ਅੱਧਾ ਕਿਤੇ ਪੇਅਰ ਹੋ ਸਕਦਾ, ਇਸ ਤੋਂ ਜ਼ਿਆਦਾ ਨਹੀਂ।
ਇਹ ਤਾਂ ਮੁਰਗਾ ਹੀ ਬਾਈ ਬੱਕਰੇ ਜਿੱਡਾ ਤਾਂ ਵੱਡਾ ਹੀ ਬਹੁਤ ਆ।
ਹਾਂਜੀ ਹਾਂਜੀ, ਇਹਦੇ ਕਲਰ ਦੀ ਜਾਂ ਇਹਦੀ ਜਿਹੜੀ ਹੈ ਨਾ, ਇਹਦੀ ਬਸ ਇਹੀ ਕੁਆਲਿਟੀ ਹੈ ਕਿ ਜਿਹੜੀ ਗਰਦਨ ਤੇ ਜਿਹੜੀ ਟੇਲ ਆ ਉਹ ਬਲੈਕ ਆ, ਸੈਂਟਰ ਵਿੱਚੋਂ ਵਾਈਟ ਆ, ਜਾਂ ਇਹਦੇ ਵਿੱਚ ਇੱਕ ਕਲਰ ਆਉਂਦਾ ਕਿ ਸੈਂਟਰ 'ਚੋਂ ਰੈੱਡ ਆ ਜਾਂਦੇ ਆ।
ਲੈ ਜੀ। ਅੱਛਾ ਅੱਛਾ, ਸੈਂਟਰ ਚੋਂ ਰੈੱਡ ਆ ਜੂ ਜਿਵੇਂ ਇਹਦੀ ਕਲਗੀ ਆ।
ਜੀ ਜੀ ਹਾਂਜੀ ਹਾਂਜੀ
ਹਾਂ ਠੀਕ ਆ ਠੀਕ ਆ ਭਾਈ, ਰੇਟ ਆ ਜਿਹੜੇ ਉਹ ਅਸੀਂ ਡਿਸਕਲੋਜ਼ ਨਹੀਂ ਕਰਨੇ ਕਹਿੰਦੇ ਹੁੰਦੇ ਆ ਉਹ ਤੁਹਾਨੂੰ।
ਹਾਂਜੀ ਉਹ ਆਪਾਂ ਇਨਬਾਕਸ ਵਿੱਚ ਜਿਹੜਾ ਕੰਟੈਕਟ ਤੇ ਕੋਈ ਵੀ ਹੈ।
ਆਹ ਕਲਗੀ ਜੀ ਸਿੱਟੀ ਫਿਰਦਾ, ਕੀ ਹੋ ਗਿਆ ਇਹਨੂੰ? ਕੀ ਐ ਨਸਲੀ ਇਹ ਆ?
ਇਹਨਾਂ ਨੇ ਇਹ ਕਹਿੰਦੇ ਸੀ ਬਚਪਨ 'ਚ ਕਿਤੇ ਟੁੱਟ ਟੁੱਟ ਗਈ ਵਿਚਾਰੇ ਦੀ।
ਅੱਛਾ,
ਹਾਂਜੀ, ਨਸਲ ਇਹ ਹੈਗੀ ਹੈ, ਇਹਨੂੰ ਸਪਰਾਈਟ ਬੋਲ ਦਿੰਦੇ ਆ।
ਇਹ ਸਪਰਾਈਟ ਆ ਗਿਆ, ਇਹ ਤਿੱਤਰ ਖੰਭਾ ਜਿਹਾ ਨਾ।
ਹਾਂਜੀ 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 ਹਾਂਜੀ
ਹੂੰ, ਦੋ ਰੰਗਾ ਜਿਹਾ ਬਈ,
ਇਹ ਸ਼ੌਂਕ ਨਾਲ ਹੀ ਰੱਖਦੇ ਵੀਰ, ਇਹਨਾਂ ਦੇ ਵਿੱਚੋਂ ਕੋਈ ਮਾਸ ਤਾਂ ਨਹੀਂ ਨਿਕਲਦਾ।
ਇਹ ਸ਼ੌਂਕ ਹੀ ਹੈ।
ਹਾਂਜੀ, ਪਰ ਇਹਨਾਂ ਦਾ ਮਾਸ ਵਾਲਿਆਂ ਨਾਲੋਂ ਜਿਹੜਾ ਰੇਟ ਆ ਉਹ ਟ੍ਰਿਪਲ ਟ੍ਰਿਪਲ ਆ।
ਐਦੋਂ ਤਿੱਗਣਾ।
ਹਾਂ, ਰੇਟ ਇਹਨਾਂ ਦਾ ਜ਼ਿਆਦਾ ਆ।
ਹੂੰ, ਆ ਜਾਊਗਾ, ਹਾਂ ਆ ਜਾਊਗਾ, ਹਾਂ ਆ ਜਾਊਗਾ।
ਇਹ ਨਸਲ ਜਿਹੜੀ ਇਹ ਵੀ ਬਹੁਤ ਘੱਟ ਹੈ, ਇਹਨੂੰ ਰੋਸੇ ਕੰਬੋ ਬੋਲਦੇ ਆ।
ਅੱਛਾ, ਇਹਨੂੰ ਰੋਸੇ ਕੰਬੋ ਬੋਲਦੇ ਆ।
ਹਾਂਜੀ, ਇਹਦਾ ਮਸੀਂ ਮੈਨੂੰ ਲੱਗਦਾ ਜੇ weight ਅਸੀਂ ਕੰਡੇ ਤੇ ਕਰਕੇ ਦੇਖਿਆ ਸੀਗਾ, ਇਹ ਦੋ ਸੌ ਗ੍ਰਾਮ ਤੋਂ ਉੱਪਰ ਨਹੀਂ ਇਹਦਾ weight ਹੈਗਾ ਮੇਲ ਦਾ।
ਅੱਛਾ ਬਸ
ਬਸ ਇੰਨਾ ਹੀ ਆ, ਬਸ ਖੰਭ ਹੀ ਖੰਭ ਥੋੜ੍ਹੇ ਜਿਹੇ ਉੱਪਰ ਜਿਹੜੇ।
ਇਹ ਇਹਦੀ ਇਹਦੀ ਏਜ ਕਿੰਨੀ ਹੋ ਗਈ ਹੁਣ?
ਇਹ ਘੱਟੋ ਘੱਟ ਦੋ ਸਾਲ ਦਾ ਹੈ।
ਇਹ ਆਹ ਕਮਾਲ ਲੱਗਦਾ ਬੱਚਾ ਜਿਹਾ ਹੀ, ਇਹ ਗੱਲ ਸਹੀ ਹੈ।
ਹਾਂਜੀ, ਇਹ ਦੋ ਸਾਲ ਦਾ ਲੱਗਦਾ ਬੱਚਾ ਜਿਹਾ ਜੇ। ਸਾਡੇ ਕੋਲ ਕਬੂਤਰ ਹੈ ਜਿਹੜਾ ਇਹਨਾਂ ਦੋਨਾਂ ਜੋੜੇ ਦਾ ਜਿਹੜਾ ਮੇਲ ਫੀਮੇਲ ਦਾ ਉਹਨਾਂ ਭਾਰ ਨਹੀਂ ਜਿੰਨਾ ਇੱਕ ਕਬੂਤਰ ਦਾ। ਅਸੀਂ ਇਹ ਵੀ ਚੀਜ਼ ਜੋਕ ਕੇ ਦੇਖਦੇ ਹਾਂ, ਇਹ ਰੱਬ ਦੀਆਂ ਬਣਾਈਆਂ ਚੀਜ਼ਾਂ ਵੀਰ।
ਕਿਉਂ? ਕਮਾਲ ਆ ਯਾਰ, ਕਮਾਲ ਹੋਈ ਪਈ, ਸਿਰਾ ਹੋਇਆ ਪਿਆ। ਅੱਛਾ, ਇੱਕ ਆ ਤਾਂ ਮੇਰੇ ਇਹ ਇਹਦੇ ਤੇ ਬਾਹਲੀ ਨਿਗਾਹ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਇਹ ਹੁਣ ਖੋਲਣਾ ਔਖਾ ਮਾੜਾ ਜਿਹਾ ਆਪਾਂ ਨੂੰ ਹਨਾ ਪਿੰਜਰਾ।
ਇਹਨੂੰ ਵੀ ਆਪਾਂ ਖਲਵਾ ਲੈਂਦੇ ਜੀ। ਇਹ ਹਾਂਜੀ, ਇਹ ਪੈਂਜ਼ਲਰ ਹੈ, ਇਹ ਵੀ ਬਿਲਕੁਲ ਨਵੀਂ ਨਸਲ ਹੈ ਪੰਜਾਬ ਦੇ ਵਿੱਚ।
ਇਹ ਬਾਅਦ 'ਚ ਤੁਹਾਨੂੰ ਸੀਨ ਦਿਖਾਉਣੇ। ਇਹ ਕਿਹੜੀ ਨਸਲ ਆ?
ਇਹਨਾਂ ਦੇ ਸਿਰ ਤੇ ਤਾਂ ਜੈਜੀ ਬੈਸ ਵਾਂਗੂ ਬੁੱਧੀ ਜੀ ਬਣਦੀ ਆ।
ਹਾਂ, ਇਹ ਉਵੇਂ ਆ ਹਨਾ
ਹਾਂਜੀ ਹਾਂਜੀ ਅਪੈਂਜ਼ਲਰ ਨਸਲ ਆ, ਇਹਨੂੰ ਵੀ ਆਪਾਂ ਦਿਖਾ ਦਿੰਦੇ ਆ।
ਗੱਲ। ਇਹ ਵੀ ਇਹ ਵੀ ਤੁਹਾਨੂੰ ਦਿਖਾਉਣੇ ਆ ਬਾਅਦ 'ਚ।
ਇਹ ਟਰਕੀ ਦਾ ਬਿਲਕੁਲ ਨਵਾਂ ਕਲਰ ਆ।
ਇਹ ਨਵਾਂ ਕਲਰ ਆ ਗਿਆ।
ਹਾਂਜੀ, ਇਹ ਚਾਕਲੇਟ ਦੇ ਵਿੱਚ ਜਿੱਦਾਂ ਕੌਫੀ ਫੈਦਰ ਨਾਲ ਨਿਕਲਦੇ ਇਹਨਾਂ ਦੇ।
ਅੱਛਾ
ਹਾਂਜੀ, ਇਹ ਕਲਰ ਵੀ ਹਜੇ ਬਹੁਤ ਘੱਟ ਆ।
ਹੂੰ, ਇਹ ਭਾਈ ਕਾਫੀ ਕਲਰ ਚ ਆ ਗਿਆ।
ਹਾਂਜੀ,
ਜਿਹੜੀ ਚੀਜ਼ ਦੀ ਯਾਰ ਪਹਿਲੀ ਗੱਲ ਤਾਂ ਜਿਹੜਾ ਬੰਦਾ ਭਾਲ ਚ ਆ।
ਇਹ ਕੋਚਿਨ ਬੈਂਪਟਨ ਹੈ ਜੀ ਥੱਲੇ, ਇਹ ਕਾਫੀ ਡਿਮਾਂਡ 'ਚ ਰਹਿੰਦੇ ਹਮੇਸ਼ਾ ਹੀ।
ਅੱਛਾ, ਇਹਨਾਂ ਦੀ ਡਿਮਾਂਡ
ਹਾਂਜੀ, ਇਹਨਾਂ ਦੀ ਬਰੀਡਿੰਗ ਵੀ ਪੰਜਾਬ ਦੇ ਵਿੱਚ ਜਿਹੜੀ ਨਾ ਬਹੁਤ ਸਕਸੈਸਫੁਲ ਹੋਈ ਹੈ, ਬਹੁਤ ਜ਼ਿਆਦਾ ਵਧੀਆ ਇਹਨਾਂ ਦੀ।
ਠੀਕ ਆ। ਹੂੰ, ਆ ਜੇ ਬੰਦਾ ਤੁਹਾਨੂੰ ਇਹ ਗੱਲ ਕਹਿ ਦੇ ਵੀ ਵੀ ਆਹੀ ਬਰੀਡ ਦੇ ਸਾਨੂੰ ਭਾਈ ਦਸ ਚਾਹੀਦੇ ਆ ਜਾਨਵਰ ਤਾਂ ਮਿਲ ਜਾਣਗੇ।
ਸਾਰਾ ਕੁਛ ਸਾਰਾ ਕੁਛ ਅਵੇਲੇਬਲ ਆ। ਇਹ ਜਿਵੇਂ ਹੁਣ ਬੱਚੇ ਤਿਆਰ ਹੋ ਰਹੇ ਆ, ਇਹ ਸੈਮੀ ਅਡਲਟ ਆ, ਇਹ ਅਲੱਗ ਆ।
ਹੂੰ ਜੀ।
ਇਹ ਜਿੱਦਾਂ ਜਿੱਦਾਂ ਥੋੜ੍ਹੇ ਵੱਡੇ ਹੋਈ ਗਏ, ਅਸੀਂ ਇਹਨਾਂ ਨੂੰ ਅਲੱਗ ਕਰੀ ਜਾਣਾ ਫਿਰ ਇਹਨਾਂ ਨੂੰ।
ਅੱਛਾ, ਲੱਗ ਕੱਢੀ ਜਾਣਾ।
ਹਾਂਜੀ ਹਾਂਜੀ ਇਹਨਾਂ ਦਾ ਲੋਡ ਜਿੱਦਾਂ ਲੱਗ ਗਿਆ ਜੇ।
ਹੂੰ, ਹਜੇ ਸਮਝ ਗਿਆ ਮੈਂ, ਸਮਝ ਗਿਆ ਮੈਂ, ਸਮਝ ਗਿਆ, ਸਮਝ ਗਿਆ।
ਹਾਂਜੀ,
ਅਰਮਾਨ ਉੱਤੇ ਵਾਲੇ ਪਾਸੇ ਆ ਆ ਬਰੀਡ ਮੈਨੂੰ ਤਾਂ ਇਹਨਾਂ ਦੇ ਵਾਹਵਾ ਮੈਨੂੰ ਜੱਤ ਜੀ ਲੱਗਦੀ ਹੈ।
ਇਹ ਹਾਂਜੀ ਇਹਨੂੰ ਕੋਲੰਬੀਅਨ ਬ੍ਰਹਮਾ ਕਹਿੰਦੇ ਆ ਜੀ।
ਅੱਛਾ, ਲੈ ਕਰ
ਹਾਂਜੀ, ਇਹਨਾਂ ਦੀ ਹਾਈਟ ਜਿਹੜੀ ਆ ਕਾਫੀ ਜ਼ਿਆਦਾ ਆ।
ਵਾਹ, ਬਾਹਲਾ ਵੱਡਾ ਓਏ, ਲੈ
ਹਾਂਜੀ, ਇਹ ਦੇਖਣ ਨੂੰ ਐਵੇਂ ਲੱਗਦਾ ਜਿਵੇਂ ਘੱਟੋ ਘੱਟ ਅੱਠ ਕਿੱਲੋ ਦਾ ਹੋਵੇ, ਪਰ ਉੱਪਰ ਫੈਦਰ ਹੀ ਜ਼ਿਆਦਾ ਇਹਨਾਂ ਦੇ ਵਿੱਚ। ਇਹਨਾਂ ਦਾ ਭਾਰ ਜਿਹੜਾ ਉਹ ਮਸੀਂ ਹੁੰਦਾ ਆ ਵੀ ਕੋਈ ਡੇਢ ਦੋ ਕਿੱਲੋ ਬਸ, ਮਸੀਂ ਇੰਨਾ ਕੀ ਹੁੰਦਾ ਆ।
ਸਾਰਾ ਹੀ।
ਝੂਠ ਬੋਲਣ ਤੋਂ ਜਿੰਨਾ ਮਰਜ਼ੀ ਬੋਲੀ ਜਾਓ।
ਹੂੰ, ਨਹੀਂ ਗੱਲ ਸਹੀ ਹੈ। ਉਹੀ ਕੱਦ ਹੀ ਐਡਾ ਤੇ ਬਸ ਸਰੀਰ ਹੀ ਉਹਨਾਂ ਬਲਕ ਚ ਦੀਨਾ ਇਹਦਾ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਇਹਦਾ ਮੂੰਹ ਕਿੱਧਰ ਆ ਤੇ ਧੌਣ ਕਿੱਧਰ ਆ।
ਇਹ ਵੀਰ ਪੋਲਿਸ਼ ਕੈਪ ਆ।
ਅੱਛਾ,
ਹਾਂਜੀ, ਇਹ ਤਾਂ ਪੰਜਾਬ ਦੇ ਵਿੱਚ ਆਪਣੇ ਕਾਫੀ ਜਿੱਦਾਂ ਬੰਦਿਆਂ ਦੇ ਕੋਲ ਮਿਲ ਜਾਂਦਾ।
ਇਹ ਮਿਲ ਜਾਂਦਾ।
ਹਾਂਜੀ, ਵਾਈਟ ਕ੍ਰੈਸਟਡ ਵੀ ਇਹਨੂੰ ਬੋਲ ਦਿੰਦੇ ਆ। ਇਹਨਾਂ ਦੇ ਜਿੱਦਾਂ ਬੋਦੀਆਂ ਹੀ ਆ ਸਿਰ ਤੇ ਜਿਹੜੀਆਂ ਵਾਈਟ ਆ, ਬਾਕੀ ਜੈਡ ਬਲੈਕ।
ਹੂੰ, ਲੈ ਦੱਸ ਯਾਰ, ਵਾਲਾਂ ਨਾਲ ਹੀ ਬਰੀਡ ਦਾ ਕਿੰਨਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ। ਤੇ ਇਹ ਸਾਡਾ ਜਿੱਦਾਂ ਸਰਦੀਆਂ ਵਾਸਤੇ ਜਾਂ ਜਿਵੇਂ ਬਾਰਿਸ਼ ਦੇ ਵਾਸਤੇ ਜਿੱਦਾਂ ਬੱਚੇ ਸੰਭਾਲਣੇ ਆ ਛੋਟੇ, ਉਹ ਸਾਰਾ ਇਹ ਇਹਦੇ ਵਿੱਚ ਹੀ ਅਸੀਂ ਬਰੂਡਰ ਵਿੱਚ ਕਰਵਾਉਂਦੇ ਆ।
ਹਾਂਜੀ। ਅੱਛਾ ਜੀ,
ਇਹ ਟਰੰਪਰ ਜਿਹਦਾ ਟੈਂਪਰੇਚਰ ਸਾਰਾ ਮੇਨਟੇਨ ਕਰਦਾ ਇਹਦੇ ਵਿੱਚ ਸਾਰਾ, ਜਿੱਦਾਂ ਛੋਟੇ ਬੱਚਿਆਂ ਨੂੰ ਜਿੰਨਾ ਟੈਂਪਰੇਚਰ ਚਾਹੀਦਾ,
ਠੀਕ ਆ। ਹਾਂ, ਜਿੰਨੇ ਟੈਂਪਰੇਚਰ ਚਾਹੀਦੇ ਆ ਰੱਖਣੇ।
ਹਾਂ, ਉਹਦੇ ਮੁਤਾਬਕ ਇੱਥੋਂ ਟੈਂਪਰੇਚਰ ਅਸੀਂ ਬਾਹਰੋਂ ਸੈੱਟ ਕਰਦੇ ਹਾਂ।
ਸਮਝ ਗਿਆ ਮੈਂ
ਇਹ ਚੀਜ਼ ਜਿੱਦਾਂ ਦਿਖਾ ਦਿਓ, ਇਹ ਟੈਂਪਰੇਚਰ ਇੱਥੋਂ ਮੇਨਟੇਨ ਕਰਦੇ ਸਾਰਾ।
ਯਾਰ, ਮੈਂ ਤੁਹਾਨੂੰ ਦੱਸਿਆ ਉਹਨਾਂ ਸਹੂਲਤਾਂ ਆਪਣੇ ਘਰੇ ਨਹੀਂ।
ਹਾਂਜੀ, ਇਹ ਸਾਰੇ ਜਿਵੇਂ ਹੀਟਰ ਆ, ਜਿੱਦਾਂ ਜਿੱਦਾਂ ਸਰਦੀਆਂ ਨੂੰ ਲੋੜ ਆ ਉੱਦਾਂ ਉੱਦਾਂ ਵਧਾ ਦਈਦਾ ਇੱਥੋਂ।
ਕਿਉਂ ਮੰਨਦਾ?
ਹਾਂਜੀ
ਸੱਚ ਇੱਕ ਗੱਲ ਹੋਰ ਆ, ਤੁਹਾਨੂੰ ਹਜੇ ਮਾਤਾ ਜੀ ਨਾਲ ਮਿਲਾਉਣਾ, ਡਾਕਟਰ ਵੀ ਇਹਨਾਂ ਦੇ ਘਰੇ ਆ।
ਹਾਂਜੀ, ਡਾਕਟਰ ਸਾਡੇ ਮਾਤਾ ਜੀ ਆ ਜੀ।
ਡਾਕਟਰ ਡਾਕਟਰ ਮਾਤਾ ਜੀ ਹੁਣੀ ਆ, ਉਹ ਆਪ ਹੀ ਸਾਰਾ ਇਲਾਜ ਵੀ ਘਰੇ ਹੀ ਕਰਦੇ ਆ।
ਹਾਂਜੀ, ਅਸੀਂ ਜਿੱਦਾਂ ਫੌਰਨ ਆ, ਜਿਹੜਾ ਬੰਦਾ ਸੰਭਾਲਦਾ ਉਹਦਾ ਕੰਮ ਹੈ ਦਾਣਾ ਪਾਣੀ ਪਾਉਣਾ, ਸਫਾਈ ਕਰਨੀ।
ਜੀ।
ਕੋਈ ਲੱਗਾ ਵੀ ਸੁਸਤ ਬੈਠਾ, ਉਹਨਾਂ ਨੇ ਮਾਤਾ ਜੀ ਨਾਲ ਕੰਟੈਕਟ ਕਰ ਲੈਣਾ ਤੇ ਉਹ ਆਨੰਦ ਲਾ ਲਿਆ।
ਹਾਂ
ਜਿੱਦਾਂ ਬੰਦਾ ਸਾਡਾ ਬਿਹਾਰ ਤੋਂ ਆ, ਮਿਲਾਉਂਦੇ ਆਪਾਂ ਬਾਅਦ 'ਚ ਵੀਡੀਓ 'ਚ।
ਜੀ ਜੀ।
ਤੇ ਮਾਤਾ ਜੀ ਉਹਨਾਂ ਨੇ ਫਿਰ ਜਿੱਦਾਂ ਸਾਰਾ ਇਹਨਾਂ ਨੇ ਆਪੇ ਟਰੀਟਮੈਂਟ ਕਰ ਦੇਣਾ, ਚਾਹੇ ਇੰਜੈਕਸ਼ਨ ਲਾਉਣਾ, ਚਾਹੇ ਕੋਈ ਚੀਰ ਫਾੜ ਕਰਨੀ ਆ, ਸਾਰਾ ਕੁਝ ਕਰ ਲੈਂਦੇ ਆਪ ਹੀ।
ਹਾਂ, ਆਪ ਘਰੇ ਹੀ ਕਰ ਲੈਂਦੇ।
ਹਾਂਜੀ, ਸਟਿਚਿੰਗ ਵਗੈਰਾ ਆਪ ਲਾ ਲੈਂਦੇ, ਟਾਂਕੇ ਤੱਕ ਆਪ ਲਾ ਦਿੰਦੇ ਕੋਈ ਜ਼ਖਮੀ ਹੋਇਆ ਹੋਵੇ।
ਇਹ ਯਾਰ ਜਿਹੜੀਆਂ ਗੱਲਾਂ ਬਾਤਾਂ ਇੰਨੀਆਂ ਵੱਧ ਰਹੀਆਂ ਨਾ, ਇਹ ਤੁਹਾਨੂੰ ਅਗਲਾ ਅਗਲਾ ਜਿਹੜਾ ਹੋਰ ਦੂਜਾ ਪੋਡਕਾਸਟ ਇੰਟਰਵਿਊ ਉਹਦੇ ਵਿੱਚ ਮਿਲਣਗੀਆਂ।
ਜੀ
ਇਹਦੇ 'ਚ ਦਿਖਾਉਣ ਦਾ ਸਾਡਾ ਮਕਸਦ ਇਹ ਸੀ ਵੀ ਕੋਈ ਵੀ ਬੰਦਾ ਕਿਸੇ ਵੀ ਨਸਲ ਦੇ, ਕੋਈ ਵੀ ਨਸਲ ਦੀ ਭਾਲ 'ਚ ਆ, ਕਿਸੇ ਵੀ ਬਰੀਡ ਦੀ ਭਾਲ 'ਚ ਆ, ਤੁਸੀਂ ਖੁੱਲੇ ਦਿਲ ਨਾਲ ਵੀਰੇ ਨੂੰ ਕੰਟੈਕਟ
ਜੀ ਬਿਲਕੁਲ। ਰੇਟ ਵੀ ਬਿਲਕੁਲ ਜਾਇਜ਼ ਹੋਊਗਾ, ਅਸੀਂ ਇੱਦਾਂ ਲੁੱਟ ਵਾਲਾ ਕੰਮ ਹੀ ਨਹੀਂ ਰੱਖਿਆ। ਜਿੱਦਾਂ ਰੇਟ ਵੀ ਜਿੱਦਾਂ ਬਹੁਤ ਜੈਨੂਅਲ, ਇਹ ਨਹੀਂ ਵੀ ਪਿੱਛੋਂ ਜਿੱਦਾਂ ਹੁਣ ਉਹ ਬਾਰਬਨ ਟਰਕੀ ਆ, ਇਹ ਇੱਥੇ ਪੰਜਾਬ ਦੇ ਵਿੱਚ ਸਤਾਰਾਂ ਹਜ਼ਾਰ ਤੋਂ ਲੈ ਕੇ ਬਾਈ ਹਜ਼ਾਰ ਤੱਕ ਪੇਅਰ ਵਿਕਦਾ ਇੱਥੇ, ਅਤੇ ਅਸੀਂ ਜਿੱਦਾਂ ਇੰਨਾ ਨਹੀਂ ਹੈਗਾ, ਜਿੱਦਾਂ ਇਹ ਵੱਧ ਤੋਂ ਵੱਧ ਅੱਠ ਦਸ ਹਜ਼ਾਰ ਦਾ ਪੇਅਰ ਮਿਲ ਜਾਂਦਾ ਰੇਟ ਜਿਹੜਾ।
ਜੀ। ਜੀ। ਅੱਛਾ। ਹੂੰ।
ਹਾਂਜੀ, ਕਿਉਂਕਿ ਬਹੁਤ ਓਲਾ ਬਹੁਤ ਜ਼ਿਆਦਾ ਆ, ਜਿਹਨਾਂ ਬੰਦਿਆਂ ਨੂੰ ਨਹੀਂ ਪਤਾ ਉਹ ਫਿਰ ਕਰੀ ਜਾਂਦੇ ਕੰਮ ਆਪਣਾ।
ਛੱਲ ਲੈਂਦੀ, ਫਿਰ ਛੱਲ ਲੈਂਦੀ ਹੈ
ਹਾਂਜੀ, ਉਹਦੇ 'ਚ ਸ਼ੈੱਲ ਲਾਉਣ ਦੇ ਦੋ ਤਰੀਕੇ ਆ ਨਾ ਨਾਲ, ਜਿਵੇਂ ਲਾ ਲਓ ਕਿ ਉਹ ਕਹਿ ਦਿੰਦੇ ਵੀ ਕੇਰਲਾ ਤੋਂ ਟਰਾਂਸਪੋਰਟੇਸ਼ਨ ਦਾ ਬਹੁਤ ਖਰਚਾ ਪੈ ਗਿਆ, ਇਹਦਾ ਕੇਜ ਵੱਡਾ ਲੱਗ ਗਿਆ, ਇਹ ਜਾਨਵਰ ਵੱਡਾ ਆ, ਉਹ ਇੰਜ ਕਰਕੇ ਕਸਟਮਰ ਤੋਂ ਉਹਨਾਂ ਨੇ ਪੰਜ ਸੱਤ ਹਜ਼ਾਰ ਰੁਪਈਆ, ਚਾਰ ਹਜ਼ਾਰ, ਦੋ ਹਜ਼ਾਰ ਕੱਢ ਲੈਣਾ ਉਹਨਾਂ ਨੇ ਐਕਸਟਰਾ ਜਿੰਨਾ ਵੀ ਨਿਕਲਦਾ।
ਜੀ। ਹਾਂ, ਫੇਰ ਵੱਡਾ ਲੱਗ ਜੀ।
ਉਹਨਾਂ ਨੇ ਕੇਸ ਦੇ ਵੱਖਰੇ ਪਾ ਦੇਣੇ ਆ, ਪਰ ਬਰਡ ਦੇ ਹਿਸਾਬ ਨਾਲ ਵੱਖਰੇ ਪਾ ਦੇਣੇ ਆ।
ਹੂੰ।
ਮੁੜ ਕੇ ਕਹਿਣਾ ਟ੍ਰੇਨ ਤੋਂ ਛਡਾਏ, ਉੱਥੇ ਸਾਨੂੰ ਅਲੱਗ ਪੈ ਗਏ, ਫਿਰ ਸਾਨੂੰ ਮੂਹਰੇ ਰਿਕਸ਼ੇ ਦੇ ਵੀ ਪੈ ਗਏ।
ਹਾਂ, ਲੱਗ ਪੈ ਗਏ। ਹਾਂ,
ਆਪਾਂ ਲੋਕਲ ਆ, ਆਪਾਂ ਨੂੰ ਉਹ ਸਾਰਾ ਖਰਚਾ ਨਹੀਂ ਪੈਂਦਾ।
ਨਹੀਂ ਪੈਂਦਾ।
ਹਾਂ, ਆਪਾਂ ਨੂੰ ਬਾਰਾ ਖਾਂਦਾ ਆ।
ਬਾਰਾ ਖਾਂਦਾ ਹੈ, ਤੁਹਾਨੂੰ ਬਾਰਾ ਖਾਊਗਾ।
ਹਾਂ, ਆਪਾਂ ਨੂੰ ਬਾਰਾ।
ਤੁਸੀਂ ਆਓਗੇ ਚਾਹੇ ਫਾਰਮ ਤੇ ਆ ਕੇ ਪਹਿਲਾਂ ਵਿਜ਼ਿਟ ਕਰ ਲਿਓ, ਫਿਰ ਵੀਰੇ ਨਾਲ ਗੱਲਬਾਤ ਕਰ ਲਿਓ।
ਹਾਂਜੀ ਹਾਂਜੀ।
ਕਿਸੇ ਵੀ ਬਰੀਡ ਦੀ ਕੋਈ ਵੀ ਚੀਜ਼ ਦੀ ਯਾਰ ਤੁਹਾਨੂੰ ਲੋੜ, ਜੋ ਤੁਹਾਡੇ ਦਿਮਾਗ 'ਚ ਸਵਾਲ ਆ, ਫੋਨ 'ਚ ਫੋਟੋਆਂ ਨੇ, ਵੀਰੇ ਹੁਣਾਂ ਕੋਲ ਸਾਰੇ ਹੀ ਹੱਲ ਆ। ਇੱਕ ਵਾਰੀ ਪਿੰਡ ਵੀਰੇ ਦੱਸ ਦਿਓ ਆਪਣਾ ਦੁਬਾਰਾ ਕਿਹੜਾ
ਚੱਕ ਪੀਰਪੁਰ ਆ, ਨਕੋਦਰ ਦੇ ਬਿਲਕੁਲ ਨੇੜੇ ਪੈਂਦਾ ਆ।
ਜੀ। ਨੰਬਰ ਆਪਣਾ ਚੱਲਦਾ,
ਅਤੇ ਹਾਂਜੀ, ਨੰਬਰ ਆਪਣਾ ਉੱਪਰ ਚੱਲਦਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਾਂ ਨੰਬਰ ਦੇਵਾਂਗੇ।
ਨੰਬਰ ਹਾਂ ਨੰਬਰ ਚੱਲਦਾ, ਵੀਰੇ ਨੂੰ ਨੰਬਰ ਲਾ ਲਿਓ, ਸਾਰੀ ਸਮੱਸਿਆ ਦਾ ਹੱਲ ਕਰ ਦੇਣ
ਹਾਂਜੀ ਹਾਂਜੀ। ਬਾਕੀ ਨੰਬਰ ਜਿਹੜਾ ਜੋ ਵੀ ਆ ਉਹ ਇਸੇ ਕੰਮ ਲਈ ਆਪਾਂ ਛੱਡਿਆ ਆ ਵੀ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤੇ ਉਹਦੇ ਵਾਸਤੇ ਆ।
ਜੀ। ਵਾਹ, ਨੰਬਰ ਚੱਲਦਾ, ਲਾ ਲਿਓ ਨੰਬਰ ਵੀਰੇ।
ਹਾਂਜੀ, ਇੱਕ ਕਾਫੀ ਬੰਦੇ ਕਈ ਵਾਰੀ ਇਹ ਕਹਿ ਦਿੰਦੇ ਆ, ਕਹਿਣਾ ਟਾਈਮ ਪਾਸ ਸਾਡੇ ਤੋਂ ਦੂਰ ਰਹਿਣ, ਪਰ ਇੱਦਾਂ ਵੀ ਨਹੀਂ ਹੁੰਦੀ ਕਿ ਜਿਹੜੀ ਕਾਲ ਆਉਣੀ ਆ ਹਰ ਇੱਕ ਬੰਦਾ ਕਈ ਵਾਰੀ ਉਹਦੀ ਉਹ ਪੋਕਟ ਅਲਾਓ ਨਹੀਂ ਕਰਦੀ।
ਹਾਂ
ਆਪਾਂ ਇਹ ਵੀ ਨਹੀਂ ਕਹਿ ਸਕਦਾ ਟਾਈਮ ਪਾਸ, ਸਾਡੇ ਕੋਲ ਟਾਈਮ ਪਾਸ ਵਾਲੇ ਵੀ ਆ ਸਕਦੇ ਆ।
ਹਾਂ ਵੀ ਜਿਹਨੇ ਰਾਏ ਲੈਣੀ ਆ, ਮੇਰੇ ਵਰਗੇ ਸਵਾਦ ਜਿਹਾ ਲੈਣਾ ਜਿਹਨੇ, ਉਹ ਸਵਾਦ ਲੈ,
ਹੈਗਾ ਟਾਈਮ ਸਾਡੇ ਕੋਲ। ਹਾਂ, ਸਾਡੇ ਕੋਲ ਟਾਈਮ ਹੈਗਾ।
ਜਿੰਨਾ ਟਾਈਮ ਇੱਥੇ ਹੈਗਾ ਟਾਈਮ।
ਆ ਉਹ ਨਹੀਂ ਤਾਂ ਸ਼ੁਗਲ ਮੇਲਾ ਤਾਂ ਲਵਾਂਗੇ ਹੀ।
ਸਹੀ ਹੈ ਨੰਬਰ।